ਹਰ ਪੂਜਕ ਰਾਮ ਪੂਜਕ ਰਾਮ ਬਿਨ ਹਰ ਪੂਜਕ ਰਾਮ ਪੂਜਕ ਰਾਮ ਬਿਨ ਹਰ ਪੂਜਕ ਰਾਮ ਪੂਜਕ ਰਾਮ ਬਿਨ ਹਰ ਪੂਜਕ ਰਾਮ ਪੂਜਕ ਰਾਮ। ਜਿਥੈ ਜਾਏ ਬਹੈ ਮੇਰਾ ਸਤਿਗੁਰੂ, ਜਿਥੈ ਜਾਏ ਬਹੈ ਮੇਰਾ ਸਤਿਗੁਰੂ। ਸੋ ਥਾਨ ਸੁਹਾਵਾ ਰਾਮ ਰਾਜੇ। ਸੋ ਥਾਨ ਸੁਹਾਵਾ ਰਾਮ ਰਾਜੇ ਸੋ ਥਾਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੀ ਸੱਚ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਗੁਰੂ ਵਾਹਿਗੁਰੂ। ਤੇਰੀ ਵੱਡੀ ਹੈ ਕਮਾਈ, ਤੇਰੀ ਵੱਡੀ ਹੈ ਕਮਾਈ। ਧੰਨ ਗੁਰੂ ਨਾਨਕ ਤੇਰੀ ਵੱਡੀ ਹੈ ਕਮਾਈ, ਧੰਨ ਗੁਰੂ ਨਾਨਕ ਤੇਰੀ ਵੱਡੀ ਹੈ ਕਮਾਈ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ,
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ,
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਖਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਹੋਈ ਆਪੇ ਆਪ ਇੱਕ ਮਸਤਾਨਾ ਜੋਗੀ, ਤੱਕੀ ਥਾਂ ਚੱਲਦੀ ਆਪੇ ਆਪ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਰੂਪ ਧਾਰ ਕੇ, ਨਾਨਕ ਵਾਲਾ ਜੀ ਰੂਪ ਧਾਰ ਕੇ, ਨਾਨਕ ਵਾਲਾ ਜੀ ਰੂਪ ਧਾਰ ਕੇ। ਰੱਬ ਆਪ ਧਰਤੀ ਤੇ ਆ ਗਿਆ ਨਾਨਕ ਵਾਲਾ ਰੂਪ ਧਾਰ ਕੇ, ਰੱਬ ਆਪ ਧਰਤੀ ਤੇ ਆ ਗਿਆ ਨਾਨਕ ਵਾਲਾ ਰੂਪ ਧਾਰ ਕੇ।
ਆਪ ਧਰਤੀ ਤੇ ਆ ਗਿਆ
ਨਾਨਕ ਵਾਲਾ ਰੂਪ ਧਾਰ ਕੇ,
ਰੱਬ ਆਪ ਧਰਤੀ ਤੇ ਆ ਗਿਆ ਨਾਨਕ ਵਾਲਾ ਰੂਪ ਧਾਰ ਕੇ।
ਪੂਰੇ ਕੇ ਗੁਣ ਗਾਓ, ਗਾਲਾ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਲਾ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਲਾ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਲਾ ਸੰਗ ਤੇ ਗੁਣ ਪੂਰਿਆਂ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ ਜੀ, ਜੇ ਕੋ ਕਰੇ ਚਿਤ ਲਾਏ, ਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ।
ਨਾ ਨਾ ਜਾਣਾ ਮੈਂ ਤਾਂ ਤਾਂ ਹੀ ਤਾਂ ਤੈਨੂੰ ਪੁੱਛਦਾ ਸੀਗਾ।
ਪਾਪੀ ਤਾਰ ਤੇ ਤੂੰ ਵੇਖ ਰੰਗ ਕਰਤਾਰ ਦੇ, ਲੱਖਾਂ ਪਾਪੀ ਤਾਰ ਤੇ, ਪਾਪੀ ਤਾਰ ਤੇ ਤੂੰ ਵੇਖ ਰੰਗ ਕਰਤਾਰ ਦੇ। ਏਕ ਮਰਦਾਨਿਆਂ ਰੰਗ ਕਰਤਾਰ ਦੇ, ਏਕ ਮਰਦਾਨਿਆਂ ਰੰਗ ਕਰਤਾਰ ਦੇ।
ਏਕ ਮਰਦਾਨਿਆਂ ਤੂੰ ਰੰਗ ਕਰਤਾਰ ਦੇ, ਏਕ ਮਰਦਾਨਿਆਂ ਤੂੰ ਰੰਗ ਕਰਤਾਰ ਦੇ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਤੇਰੀ ਜੈ ਜੈਕਾਰ, ਤੇਰੀ ਜੈ ਜੈਕਾਰ,
ਤੇਰੀ ਜੈ ਜੈਕਾਰ, ਤੇਰੀ ਜੈ ਜੈਕਾਰ।
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ,
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ,
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ,
ਜੈ ਜੈਕਾਰ ਕਰੇ ਸਭ ਕੋਈ। ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਗੁਰ ਪੂਰੇ ਕੀ ਵਡਿਆਈ, ਗੁਰ ਤਾ ਕੀ ਕੀਮਤ ਕਹੀ ਨ ਜਾਈ, ਤਾ ਕੀ ਕੀਮਤ ਕਹੀ ਨ ਜਾਈ,
ਤਾ ਕੀ ਕੀਮਤ ਕਹੀ ਨ ਜਾਈ, ਤਾ ਕੀ ਕੀਮਤ ਕਹੀ ਨ ਜਾਈ,
ਤਾ ਕੀ ਕੀਮਤ ਕਹੀ ਨ ਜਾਈ, ਤੇਰੀ ਜੈ ਜੈਕਾਰ
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਆਗਿਆ ਭਈ ਤਵੇ ਚਲਾਇਓ ਸਭ ਦੇਖਣ ਕੋ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਧ ਸ਼ਬਦ ਮੈਂ ਰਾਜ ਕਰੇਗਾ ਆਕੀ ਰਹਿ ਨਾ ਵਾਰ ਹੋਏ ਸੋ ਵਚੇ ਸ਼ਰਨ ਜੋ ਵਾਹਿਗੁਰੂ ਨਾਮ ਚੜੇ ਸੋ ਉਤਰੇ ਜੋ ਸ਼ਰਧਾ ਕਰ ਗੁਰੂ ਪਾਰ ਉਤਾਰਨ ਗੁਰੂ ਪਾਰ ਉਤਾਰਨ ਗੁਰੂ ਪਾਰ ਉਤਾਰਨ ਸਗਲ ਦਵਾਰ ਕੋ ਦੇਉ ਤੁਆਰੋ ਵਹੇ ਗਏ ਕੀ ਗੋਬਿੰਦ ਦਾਸ ਗੋਬਿੰਦ ਦਾਸ ਗੋਬਿੰਦ ਦਾਸ ਬੋਲੇ ਸੋ ਨਿਹਾਲ।
ਅਕਾਲ ਕੀ ਪੰਥ, ਹੁਕਮ ਹੈ ਗ੍ਰੰਥ, ਮਾਨਿਓ ਬੂਝ ਹੈ ਲੇ ਖਾਲਸਾ ਕੋਏ ਮਿਲेंगे ਹੋਏ ਜਹਾਜ ਹੈ ਪਾਰ ਕਰ ਦੇਵਗੇ ਹਾਰ ਹਾਰ ਹਾਰ। ਛਾੜ ਕੇ ਵਾਰ ਲਾਜ ਲਸ ਵਾਰ ਵਾਰ ਵਾਰ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਚਵਰ ਤਖਤ ਮਾਲਕ, ਜੁਗੋ ਜੁਗ ਅਟਲ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ। ਧੰਨ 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 ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀਆਂ ਦੀ ਅਪਾਰ ਰਹਿਮਤ ਕਿਰਪਾ ਹੋਈ ਹੈ, ਵੇਲੇ ਤੋਂ ਦਰਸ਼ਨ ਦਾਰੇ ਬਖਸ਼ੇ ਹੈ, ਪੰਜ ਬਾਣੀਆਂ ਦੇ ਜਾਪ ਹੋਏ ਹਨ। ਗਰੀਬ ਨਵਾਜ ਸਤਿਗੁਰੂ ਜੀਓ, ਆਪ ਜੀਆਂ ਦੀ ਅਪਾਰ ਰਹਿਮਤ ਕਿਰਪਾ ਦੇ ਸਦਕਾ ਨਗਰ barwali Kalan ਸਮੂਹ ਸਾਧ ਸੰਗਤ ਨੇ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਅੱਜ ਚੌਥੇ ਰੋਜ਼ ਦੀ ਪ੍ਰਵਾਤਫੇਰੀ ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਆਪ ਜੀਆਂ ਦੇ ਦਰਬਾਰ ਅੰਦਰ ਪਹੁੰਚੀ ਹੈ। ਹਾਜ਼ਰ ਹੋਈ ਛੇ ਪੌੜੀਆਂ ਆਨੰਦ ਸਾਹਿਬ ਸ਼ਲੋਕ ਬਾਣੀ ਕੇ ਜਾਪ ਕੀ ਅਰਦਾਸ। ਭੁੱਲ ਚੁੱਕ ਦੀ ਖਿਮਾ ਕਰਨੀ, ਅਗੋ ਸੁਮਤ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ ਜੀ ਗਰੀਬ ਨਵਾਜ। ਰਾਸਤੇ ਵਿੱਚ ਆਪ ਜੀਆਂ ਦੇ ਦਰ ਘਰ ਦੇ ਪ੍ਰੀਤਵਾਨ ਸਰਦਾਰ ਹਰਜੀਤ ਸਿੰਘ ਸੁਪੁੱਤਰ ਸਰਦਾਰ ਦਰਸ਼ਨ ਸਿੰਘ ਸਮੂਹ ਪਰਿਵਾਰ ਵੱਲੋਂ ਸੰਗਤਾਂ ਨੂੰ ਮਹਾਰਾਜ ਜੀ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ ਹੈ। ਸੋ ਸੇਵਾ ਦਰ ਤੇ ਪ੍ਰਵਾਨ ਕਰਨੀ, ਪਰਿਵਾਰ ਦੇ ਖਜ਼ਾਨੇ ਭੰਡਾਰੇ ਭਰਪੂਰ ਰੱਖਣੇ, ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਪਰਿਵਾਰ ਦੀਆਂ ਸ਼ੁਭ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਗੁਰੂ ਨਾਨਕ ਪਾਤਸ਼ਾਹ ਜੀਓ, ਆਪ ਜੀ ਦੀ ਕਿਰਪਾ ਦੇ ਸਦਕਾ ਆਪ ਜੀਆਂ ਦੇ ਦਰ ਘਰ ਦੇ ਪ੍ਰੀਤਵਾਨ ਸਰਦਾਰ ਸੁਰਿੰਦਰ ਸਿੰਘ ਸੁਪੁੱਤਰ ਸਰਦਾਰ ਜਗੀਰ ਸਿੰਘ ਸਮੂਹ ਪਰਿਵਾਰ ਵੱਲੋਂ ਗਰੀਬ ਨਵਾਜ ਜੀਓ, ਆਪ ਜੀ ਦੇ ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਗਰੀਬ ਨਵਾਜ ਜੀ ਕੜਾਹ ਪ੍ਰਸ਼ਾਦ ਦਾ ਅਜਮੇਰ ਸਿੰਘ ਸਮੂਹ ਪਰਿਵਾਰ ਵੱਲੋਂ ਕੜਾਹ ਪ੍ਰਸ਼ਾਦ, ਬੇਅੰਤ ਸੰਗਤ ਵੱਲੋਂ ਕੜਾਹ ਪ੍ਰਸ਼ਾਦ ਦੀ ਸੇਵਾ ਕੀਤੀ ਹੈ। ਆਪ ਜੀ ਕਿਰਪਾ ਕਰੋ ਦਰ ਹਾਜ਼ਰੀ ਮਹਾਰਾਜ ਕਿਰਪਾ ਕਰੋ, ਪ੍ਰਵਾਨ ਕਰੋ। ਭੋਗ ਲਾਓ, ਭੋਗ ਲੱਗਿਆ ਕੜਾਹ ਪ੍ਰਸ਼ਾਦ ਸੰਗਤ ਵਿੱਚ ਵਰਤੇ, ਜੋ ਜੀ ਛਕੇ ਆਪ ਜੀ ਦਾ ਨਾਮ ਜਪੇ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਬੇਅੰਤ ਸੰਗਤਾਂ ਪਰਿਵਾਰਾਂ ਵੱਲੋਂ ਰਸਤਾਂ ਵਸਤਾਂ ਮਹਾਰਾਜ ਜੀ ਰਾਤੀ ਭੇਜੀਆਂ, ਨਾਮ ਸਭ ਦੇ ਜਾਣੀ ਜਾਣ ਹੋ, ਰਹਿਮਤ ਕਿਰਪਾ ਕਰਨੀ। ਗੁਰੂ ਨਾਨਕ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਜਿਨ੍ਹਾਂ ਸੰਗਤਾਂ ਵੱਲੋਂ ਤਿਲ ਫੁੱਲ ਮਾਇਆ ਰਸਤ ਭੇਜੀ ਹੈ, ਆਪ ਜੀ ਕਿਰਪਾ ਕਰਨੀ, ਤਿਨਾਂ ਦੇ ਖਜ਼ਾਨੇ ਭੰਡਾਰੇ ਭਰਪੂਰ ਰੱਖਣੇ, ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਆਉਣ ਵਾਲਾ ਸਮਾਂ ਸੁੱਖਾਂ ਦਾ ਬਤੀਤ ਕਰਾਉਣਾ। ਜੀ ਗਰੀਬ ਨਵਾਜ ਸੁਖਵਿੰਦਰ ਸਿੰਘ ਸਮੂਹ ਪਰਿਵਾਰ ਪੁੱਤਰ ਸਰਦਾਰ ਜਗੀਰ ਸਿੰਘ ਸਮੂਹ ਪਰਿਵਾਰ ਵੱਲੋਂ ਅੱਜ ਦੇ ਚਾਹ ਦੇ ਲੰਗਰਾਂ ਦੀ ਸੇਵਾ ਗਰੀਬ ਨਵਾਜ ਜੀਓ ਕੇਸਰੀਆਂ ਲੰਗਰ ਦੇ ਵਿੱਚ ਸੇਵਾ ਕੀਤੀਆਂ ਨੇ। ਮਹਾਰਾਜ ਕਿਰਪਾ ਕਰਨੀ, ਦਰ ਤੇ ਪ੍ਰਵਾਨ ਕਰਿਓ ਜੀ, ਕਿਰਤ ਕਮਾਈਆਂ ਸਫਲੀਆਂ ਕਰਿਓ। ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਮਾਲਾ ਸਾਹਿਬ ਭੇਟ ਕੀਤੇ, ਅੰਗੀਕਾਰ ਲੋਕ ਪਰਲੋਕ ਪੜਦੇ ਕੱਢਣੇ। ਗਰੀਬ ਨਵਾਜ ਜੀਓ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਆਈਆਂ ਹੋਈਆਂ ਸਾਰੀ ਸਮੂਹ ਸੰਗਤਾਂ ਦਾ ਚੱਲਿਆ ਕਦਮ ਕਦਮ ਲੇਖੇ ਵਿੱਚ ਲਾਇਓ, ਦਰ ਹਾਜ਼ਰੀ ਕਰਿਓ ਪ੍ਰਵਾਨ। ਆਉਣ ਵਾਲਾ ਸਮਾਂ ਸੁੱਖਾਂ ਦਾ ਬਤੀਤ ਕਰਾਇਓ, ਸਭਨਾਂ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਵਾਲਾ ਜੀਵਨ ਬਖਸ਼ੋ। ਗੁਰੂ ਨਾਨਕ ਪਾਤਸ਼ਾਹ ਕਿਰਪਾ ਰਹਿਮਤ ਮਿਹਰ ਦਾ ਹੱਥ ਰੱਖਦਿਆਂ ਹੋਇਆਂ ਰਹਿੰਦੀ ਤਿੰਨ ਦਿਨ ਦੀ ਸੇਵਾ ਆਪ ਸਹਾਈ ਹੋ ਕਰਕੇ ਸੇਵਾ ਲੈਣੀ, ਚੜ੍ਹਦੀਆਂ ਕਲਾਂ ਰੱਖਣੀਆਂ, ਨਗਰ ਖੇੜੇ ਵਿਹੜੇ ਸੁਖ ਵਰਤਾਇਓ, ਸਰਬੱਤ ਦਾ ਭਲਾ। ਗਰੀਬ ਨਵਾਜ ਜੀਓ ਕਿਰਪਾ ਕਰਨੀ, ਰਹਿਮਤ ਅਸੀਸ ਇਲਾਹੀ ਫਰਮਾਨ ਬਖਸ਼ ਕੇ ਨਿਹਾਲ ਕਰੋ, ਹੁਕਮ ਅਨੁਸਾਰ ਚੱਲਣ ਦੀ ਸੁਮਤ ਬਖਸ਼ੋ, ਉਪਰੰਤ ਛੁੱਟੀਆਂ ਦਿਓ, ਅਸੀਸ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।